ਪੁਲਿਸ ਨੇ ਲੱਤਾਂ ਧਰ ਕੇ ਲੱਤਾਂ ਤੇ ਲੱਤਾਂ ਚੱਡੇ ਪਾਲੇ ਆ ਕੁਝ ਮੁੰਡਿਆਂ ਦੇ, ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ। ਪੰਜਾਬ ਸਰਕਾਰ ਸੁੱਤੀ ਪਈ ਹੈ ਵੀ ਜਦੋਂ ਆਪਣਾ ਬੰਦਾ ਕੋਈ ਹਰਿਆਣੇ 'ਚ ਗਿਆ ਨਹੀਂ, ਉਹਨਾਂ ਦਾ ਜਿਹੜੀ ਕੰਡੇ ਵਾਲੀ ਤਾਰ ਲਾ ਰੱਖੀ ਆ, ਬੈਰੀਗੇਟ ਲਾ ਰੱਖੇ ਆ, ਆਪਣਾ ਇੱਕ ਵੀ ਬੰਦਾ ਬੈਰੀਗੇਟ ਕੋਲੇ ਨਹੀਂ ਗਿਆ, ਟੱਪਿਆ ਨਹੀਂ ਪਰਲੇ ਪਾਸੇ, ਉਰਲੇ ਪਾਸੇ ਖੜਾ। ਯਾਰ ਆਪਾਂ ਸ਼ਾਂਤਮਈ ਨਾਲ ਬੈਠੇ ਆ, ਹੁਣ ਵੀ ਬੈਠੇ ਆਪਾਂ ਇੱਥੇ। ਉਹਨਾਂ ਦਾ ਕੀ ਮਤਲਬ ਸੀ ਆਪਾਂ ਇੱਥੇ ਆ ਕੇ ਹਮਲਾ ਕਰਨ ਦਾ?
ਭਗਵੰਤ ਮਾਨ ਦਾ ਜਵਾਬੀ ਕਾਰਵਾਈ ਦਿੰਦਾ।
ਭਗਵੰਤ ਮਾਨ ਨੂੰ ਪੁੱਛੇ ਭਗਵੰਤ ਮਾਨ ਯਾਰ ਵੀ ਭਾਈ ਤੁਹਾਡਾ ਤੁਹਾਡਾ ਸਾਡੇ ਮਤਲਬ ਕੀ ਆਉਣ ਸੀ ਪੰਜਾਬ 'ਚ? ਘਰੇ ਬੈਠਾ ਉੱਥੇ ਰੋਜ਼ ਸਪੀਚਾਂ, ਜਿੱਥੇ ਪਤਾ ਨਹੀਂ ਕਿੱਥੇ ਵੀਡੀਓ ਬਣਾਉਂਦਾ ਕਿੱਥੇ ਨਾ, ਲੋਕਾਂ ਨੂੰ ਮਗਰ ਲਾ ਰੱਖਿਆ। ਉਦੋਂ ਬਾਅਦ ਲੋਕ ਮਾੜੇ ਨੇ ਜਿਹੜੇ ਜਾ ਕੇ ਉਹਦੀਆਂ ਰੈਲੀਆਂ 'ਚ ਉਹਦੇ ਕੋਲੇ ਬਹਿੰਦੇ ਨੇ। ਭਗਵੰਤ ਮਾਨ ਨੇ ਆਪਾਂ ਨੂੰ ਇਹ ਗੱਲ ਕਹੀ ਸੀ, ਕਹਿੰਦਾ ਐਮਐਸਪੀ ਮੈਂ ਦੇਊਂਗਾ, ਸਾਰੀਆਂ ਫਸਲਾਂ ਤੇ ਦੇਊਂਗਾ, ਅਨਮੋਲ ਗਗਨਮਾਨ ਸੀ। ਆਪਾਂ ਉਹਨਾਂ ਨੂੰ ਸਵਾਲ ਕਿਉਂ ਨਹੀਂ ਪੁੱਛਦੇ ਜਦੋਂ ਆਪਾਂ ਜਾਂਦੇ ਆ? ਜਦੋਂ ਵੀ ਕੋਈ ਵੀ ਝਾੜੂ ਪਾਰਟੀ ਦਾ ਲੀਡਰ ਸਟੇਜ ਤੇ ਖੜ ਕੇ ਗੱਲਾਂ ਕਰਦਾ, ਆਪਾਂ ਉਹਨੂੰ ਸਵਾਲ ਕਿਉਂ ਨਹੀਂ ਕਰਦੇ ਉੱਥੇ ਬੈਠੇ? ਇਹ ਗਲਤੀ ਭਰਾਵੋ ਆਪਣੀ ਆ। ਉਹ ਕਹਿੰਦੇ ਨਹੀਂ ਹੁੰਦੇ, ਅੰਨੇ ਦੀਆਂ ਘੁੱਗੀਆਂ ਸਜਾਖਿਆਂ ਨੂੰ ਵੀ ਦੁੱਖ ਦਿੰਦੀਆਂ ਨੇ। ਉਹ ਹੁਣ ਆਪਾਂ ਨੂੰ ਦੁੱਖ ਦੇ ਰਹੀਆਂ ਨੇ। ਆਪਾਂ ਉਹਨਾਂ ਨੂੰ ਕਿਸੇ ਕਿਸੇ ਨੇ ਸਵਾਲ ਕੀਤਾ? ਦੇਖੋ ਉਹਨਾਂ ਨੇ ਕੰਮ ਕੀ ਕੀਤਾ, ਆਪਣੇ ਜਥੇਬੰਦੀਆਂ ਨੂੰ ਆਪਸ ਵਿੱਚ ਵੀ ਪਾੜ ਕੇ ਰੱਖ ਰੱਖਿਆ। ਆਪਣੇ ਪੰਜਾਬ ਦੇ ਵਿੱਚ ਬੱਤੀ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਬੱਤੀ ਨੇ। ਧੰਦਾ ਆਪਣਾ ਇੱਕ ਹੈ, ਮੁੱਦਾ ਆਪਣਾ ਇੱਕ ਆ, ਝੰਡੇ ਆਪਣੇ ਵੱਖਰੋ ਵੱਖਰੇ ਨੇ। ਹੁਣ ਅੱਧੇ ਆਪਣੇ ਕਿਸਾਨ ਆਗੂ ਪਿੱਛੇ ਤੁਰੇ ਫਿਰਦੇ ਬੈਠੇ ਨੇ, ਉਹ ਬੈਠੇ ਕੁਝ ਕੁ ਨੇ, ਬਦਨਾਮ ਸਾਰਿਆਂ ਨੂੰ ਕਰਦੇ ਆ। ਮੀਡੀਆ ਵੀ ਕਹਿ ਰਿਹਾ ਹੈਗਾ ਵੀ ਉੱਥੇ ਤਾਂ ਇਹ ਕਿਸਾਨ ਤਾਂ ਅੱਡੋ ਪਾਟੀ ਨੇ। ਕਿਸਾਨ ਜਥੇਬੰਦੀਆਂ ਦੇ ਆਗੂ ਅੱਡੋ ਪਾਟੀ ਹੋ ਸਕਦੇ ਆ, ਪਰ ਪੰਜਾਬ ਦਾ ਕਿਸਾਨ, ਹਿੰਦੁਸਤਾਨ ਦਾ ਕਿਸਾਨ ਇੱਕ ਹੈ। ਇਹ ਉਹਨਾਂ ਦਾ ਭੁਲੇਖਾ ਕਰ ਲੈਣਾ। ਕਿਸਾਨ ਇੱਕ ਹੈ। ਜਿੱਥੇ ਇੱਥੇ ਲੱਖਾਂ ਬੰਦਾ ਖੜਾ ਹੈਗਾ, ਉਹ ਸਾਰੇ ਕਿਸਾਨ ਹੀ ਆ। ਜੇ ਕੋਈ ਲੀਡਰ ਨਹੀਂ ਆਇਆ, ਕਿਸੇ ਦੇ ਦਿਮਾਗ 'ਚ ਐ ਹੋਊ ਵੀ ਉੱਥੇ ਇਕੱਠ ਨਹੀਂ ਹੋਣਾ। ਇਕੱਠ ਵੀ ਸੰਗਤ ਦਾ ਬਹੁਤ ਆ, ਨੌਜਵਾਨਾਂ 'ਚ ਉਤਸ਼ਾਹ ਵੀ ਬਹੁਤ ਆ। ਪਰ ਭਰਾਵੋ ਹੱਥ ਜੋੜ ਕੇ ਬੇਨਤੀ ਆ ਕਿ ਖੂਨ ਨੂੰ ਠੰਡਾ ਰੱਖੋ। ਕਿਉਂ ਆਪਾਂ ਨੁਕਸਾਨ ਗਰਮ ਖੇਲਾਂ 'ਚ ਕਰ ਲੈਂਦੇ ਆ। ਕੋਈ ਵੀ ਆਪਾਂ ਕਹਿੰਦੇ ਵੀ ਜਿਹੜਾ ਬਾਹਲਾ ਸਿਆਣਾ ਹੁੰਦਾ ਨਾ, ਘਾਟਾ ਹਮੇਸ਼ਾ ਉਹੀ ਖਾਂਦਾ। ਜਿਹੜਾ ਜ਼ਿਆਦਾ ਸਿਆਣਾ ਹੁੰਦਾ ਨਾ, ਮਾਰ ਉਸੇ ਨੂੰ ਪੈਂਦੀ ਆ। ਆਪਾਂ ਬਾਹਲੇ ਸਿਆਣੇ ਨਾ ਬਣੋ, ਵਿੱਚ ਗੱਲਾਂ ਲੋਕਾਂ ਦੇ ਸੁਣਦੇ ਆ। ਉਹਨਾਂ ਦਾ ਕੰਮ ਕੀ ਹੁੰਦਾ, ਆਪਾਂ ਨੇ ਦੂਰੋਂ ਆਏ ਵੀਡੀਓ ਬਣਾਈ, ਜਿਵੇਂ ਮੈਂ ਖੜਾ ਯਾਰ ਮੇਰੇ ਤੇ ਰੱਖ ਲਓ ਤੁਸੀਂ, ਇੱਥੇ ਆਪਾਂ ਉਤਸ਼ਾਹ ਦੇ ਕੇ ਪੰਪ ਮਾਰ ਕੇ ਮੈਂ ਇੱਥੋਂ ਤੁਰ ਜੂੰਗਾ। ਉਦੋਂ ਬਾਅਦ ਨੌਜਵਾਨ ਉੱਥੇ ਜਾਂਦੇ ਆ, ਆਪ ਅਗਲਾ ਗਾਹਾਂ ਤੁਰ ਜਾਂਦਾ। ਵੀ ਕਿਰਪਾ ਕਰਕੇ ਇਹਨਾਂ ਦੇ ਕਿਸੇ ਦੇ ਮਗਰ ਨਾ ਲੱਗੋ। ਆਪਾਂ ਦਿੱਲੀ ਸਾਲ ਤੋਂ ਇੱਕ ਸਾਲ ਕੁਛ ਕਿੰਨੇ ਦਿਨ ਸੀ ਕੁਛ ਕੁ, ਉਹਨਾਂ ਚਿਰ ਆਪਾਂ ਉੱਥੇ ਬੈਠੇ ਰਹੇ। ਕੀ ਯਾਰ ਆਪਾਂ ਦਸ ਦਿਨ ਇੱਥੇ ਬੈਠ ਸਕਦੇ? ਵੀ ਕਿਰਪਾ ਕਰਕੇ ਉਹਨਾਂ ਨੇ ਆਪਣਾ ਨੁਕਸਾਨ ਬਹੁਤ ਕਰਤਾ। ਹੁਣ ਇੱਕ ਤਾਂ ਪੱਤਰਕਾਰਾਂ ਨੂੰ ਬੇਨਤੀ ਹੈ ਵੀ ਵੀਰ ਬਣ ਕੇ ਪਰਲੇ ਪਾਸੇ ਵੀਡੀਓ ਨਾ ਬਣਾਓ। ਕਿਉਂ ਪੱਤਰਕਾਰ ਜਦੋਂ ਜਾਂਦਾ, ਕਈ ਬੰਦੇ ਉੱਥੇ ਬੁਲਾਰੇ ਹੁੰਦੇ ਨੇ, ਉਹ ਬੁਲਾਰਾ ਵੀ ਆਉਂਦਾ, ਇੱਕ ਇੱਕ ਬੁਲਾਰੇ ਨਾਲ ਦਸ ਜਾਂਦੇ ਆ, ਦਸ ਨਾਲ ਵੀਹ ਜਾਂਦੇ ਆ, ਉਧਰ ਇਕੱਠ ਜ਼ਿਆਦੇ ਹੋ ਜਾਂਦਾ, ਤਾਂ ਆਪਣੇ ਤੇ ਉਹ ਬੰਬ ਮਾਰਦੇ ਆ ਜਾਂ ਸਿੱਧੇ ਬੈ ਫਾਇਰ ਮਾਰਦੇ ਆ। ਇਦੋਂ ਪਹਿਲਾਂ ਆਪਣੇ ਘੱਟੋ ਘੱਟ ਬਈ ਪੱਚੀ ਤੀਹ ਬੰਦੇ ਦਾ ਜ਼ਖਮੀ ਹੋ ਗਏ। ਪੁਲਿਸ ਨੇ ਲੱਤਾਂ ਧਰ ਕੇ ਲੱਤਾਂ ਤੇ ਲੱਤਾਂ ਚੱਡੇ ਪਾਲੇ ਆ ਕੁਝ ਮੁੰਡਿਆਂ ਦੇ, ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ।
ਬੇਕਸੂਰ ਬੰਦੇ ਟਰਾਲੀਆਂ 'ਚ ਜਿਹੜੇ ਬੈਠੇ ਸੀਗੇ, ਚਲੋ ਮੰਨ ਲਓ ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਉਹ ਤਾਂ ਜੀ ਹੁੱਲੜਬਾਜ਼ ਨੇ, ਜਿਹੜੇ ਟਰਾਲੀਆਂ 'ਚ ਬੈਠੇ ਸੀ ਉਹਨਾਂ ਨੇ ਹੁੱਲੜਬਾਜ਼ੀ ਕੀ ਕੀਤੀ? ਸਮਾਨ ਨੇ ਕੀ ਕੀਤੀ? ਖੰਡ ਡੋਲਤੀ, ਚਾਹ ਡੋਲਤੀ, ਦਾਲਾਂ ਸਬਜ਼ੀਆਂ ਸੀਗੀਆਂ ਉਹ ਡੋਲਤੀਆਂ, ਪਾਣੀ ਦੀਆਂ ਬੋਤਲਾਂ ਚੱਕ ਕੇ ਲੈ ਗਏ, ਪਾਣੀ ਪੀਣ ਨੂੰ ਵੀ ਨਹੀਂ ਹੈਗਾ ਟਰਾਲੀਆਂ 'ਚ, ਟੈਂਕੀਆਂ 'ਚ ਖੰਡ ਪਾ ਟੈਂਕੀਆਂ 'ਚ ਖੰਡ ਪਾ ਗਏ, ਵਿੱਚ ਕੈਮੀਕਲ ਵੀ ਪਾ ਕੇ ਗਏ ਕੁਝ ਟੈਂ- ਟੈਂਕੀਆਂ 'ਚ ਵੀ ਟਰੈਕਟਰ ਸਟਾਰਟ ਕਰੂਗਾ ਉਹਦਾ ਬਲਾਸਟ ਹੋਊਗਾ, ਪਾਣੀ ਵਾਲੀਆਂ ਟੈਂਕੀਆਂ 'ਚ ਪਾਣੀ ਵਾਲੀਆਂ ਟੈਂਕੀਆਂ 'ਚ ਵੀ ਪਾ ਕੇ ਗਏ ਨੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਠੰਡੇ ਮੱਤੇ ਨਾਲ ਰਹੋ। ਇੱਕ ਸਾਰਿਆਂ ਨੂੰ ਮੈਂ ਬੇਨਤੀ ਹੋਰ ਕਰਦਾ, ਕਈ ਵਾਰੀ ਕੋਈ ਪੱਤਰਕਾਰ ਵੀਰ ਆ ਕੇ ਕਿਸੇ ਨੂੰ ਪੁੱਛ ਲੈਂਦਾ, ਮੈਂ ਵੀਡੀਓ ਦੇਖੀ ਸੀਗੀ, ਕਹਿੰਦੇ ਐਮਐਸਪੀ ਹੁੰਦੀ ਕੀ ਹੈ, ਕਈਆਂ ਨੂੰ ਇਹ ਨਹੀਂ ਪਤਾ ਹੁੰਦਾ। ਇਹਨਾਂ ਨੂੰ ਸਵ- ਸਵਾਲ ਜਵਾਬ ਪਤਾ ਕੀ ਦੇਣੇ ਆ ਜਦੋਂ ਕੋਈ ਇਹੋ ਜਿਹੀ ਗੱਲ ਛੇੜਦਾ। ਇੱਕ ਛੋਟੇ ਤੋਂ ਛੋਟੇ ਕਾਰੋਬਾਰ ਵਾਲਾ ਬੰਦਾ ਰੱਖ ਲਓ, ਕਿਸੇ ਨੇ ਫੈਕਟਰੀ ਲਾ ਲਈ ਆ, ਚਾਹੇ ਕੋਈ ਬੂਟ ਦੀ ਲਾ ਲਈ, ਕਿਸੇ ਨੇ ਚੱਪਲਾਂ ਦੀ ਲਾ ਲਈ, ਹਰੇਕ ਫੈਕਟਰੀ ਵਾਲਾ ਕਾਮਯਾਬ ਆ। ਇੱਕ ਫੈਕਟਰੀ ਹੁੰਦੀ ਆ ਨਾ ਉਹਦੇ ਕੋਲੇ, ਉਹ ਕਾਮਯਾਬ ਆ। ਕਿਸਾਨ ਕੋਲੇ ਕਿੰਨੀਆਂ ਫੈਕਟਰੀਆਂ ਨੇ? ਕਿਸਾਨ ਕੋਲੇ ਕਿੰਨੀਆਂ ਫੈਕਟਰੀਆਂ ਨੇ? ਇੱਕ ਵੀ ਨਹੀਂ ਹੈਗੀ। ਵੀਰੇ, ਕਿਸਾਨ ਕੋਲੇ ਬਹੁਤ ਫੈਕਟਰੀਆਂ ਨੇ। ਦਾਲ ਕਿੱਥੋਂ ਆਉਂਦੀ ਆ? ਕਿੰਨੀਆਂ ਦਾਲਾਂ ਨੇ, ਕਿੰਨੀਆਂ ਸਬਜ਼ੀਆਂ ਨੇ, ਆਪਣੀਆਂ ਫੈਕਟਰੀਆਂ ਯਾਰ, ਆਪਾਂ ਫੇਲ ਕਿਉਂ ਆ? ਇੱਕ ਜੋੜੇ ਸਿਉਣ ਵਾਲੇ ਮਜ਼ਦੂਰ ਦੀ ਵੀ ਆਪਣੇ ਨਾਲੋਂ ਅਣਖ ਵੱਡੀ ਆ। ਉਹਨੇ ਸ- ਜੋੜਾ ਸਿਉਣਾ, ਉਹਨੇ ਦਸ ਰੁਪਏ ਕਹਤੇ, ਵੀਹ ਕਹਤੇ, ਉਹ ਉਹਦੀ ਮਰਜ਼ੀ ਨਾਲ ਕਹੂ ਨਾ। ਇੱਕੋ ਹੀ ਕਿਸਾਨ ਹੈ ਜਿਹੜਾ ਦਿਨ ਰਾਤ ਫਸਲ ਬੀਜਦਾ ਤੇ ਉਹਦੀ ਰਾਖੀ ਕਰਦਾ, ਤੇ ਮੁੱਲ ਉਹਦਾ ਆ ਕੇ ਇੱਕ ਚਿੱਟਕਪੜੀ ਆ ਬੈਠਣ ਵਾਲਾ, ਜਿਹਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਗੱਲਬਾਤ ਆ, ਉਹ ਆਪਣੀ ਫਸਲ ਦਾ ਆ ਕੇ ਮੁੱਲ ਲਾਉਂਦਾ। ਆਪਾਂ ਨੂੰ ਮਾਰ ਇੱਥੇ ਪਾਉਂਦੀ ਆ ਵੀ ਕੰਮ ਆਪਾਂ ਕਰਦੇ ਆ ਤੇ ਮੁੱਲ ਉਹ ਲਾਉਂਦੇ ਨੇ, ਇੱਥੇ ਆ ਕੇ ਕਿਸਾਨੀ ਖਤਮ ਹੁੰਦੀ ਆ। ਤੇ ਇਸ ਕਰਕੇ ਵੀਰ ਜੀ ਉਹਨਾਂ ਨੂੰ ਸਵਾਲ ਪੂਰਾ ਸਹੀ ਦਿਆ ਕਰੋ ਵੀ ਤਾਂ ਕਿ ਜੋ ਕਿਸੇ ਨੂੰ ਉੱਥੇ ਆਪਣਾ ਮਖੌਲ ਨਾ ਉਡਾਇਆ ਜਾਵੇ। ਵੀ ਵੱਧ ਤੋਂ ਵੱਧ ਤੁਸੀਂ ਆਪਣੇ ਜਿਹੜੇ ਮੁੱਦੇ ਆ ਉਹਨਾਂ ਨੂੰ ਯਾਦ ਰੱਖੋ, ਕਿਸੇ ਦੇ ਗਲਤ ਇਸ਼ਾਰੇ ਤੇ ਨਾ ਚੱਲੋ, ਕਿਸੇ ਦੀ ਉਂਗਲ ਤੇ ਨਾ ਚੜੋ, ਕਿਸੇ ਦੇ ਪੰਪ ਤੇ ਨਾ ਚੜੋ। ਇਹੀ ਬੇਨਤੀ ਕਰਦੇ ਆ ਸਾਰਿਆਂ ਨੂੰ ਬਾਰ-ਬਾਰ ਵੀ ਸ਼ਾਂਤਮਈ ਨਾਲ ਬੈਠੋ ਬਾਈ ਜੀ, ਕਿਸੇ ਦਾ ਕੁਝ ਨਹੀਂ ਜਾਣਾ। ਜਿਹਦਾ ਘਰ ਉੱਜੜ ਗਿਆ, ਇੱਕੋ ਹੀ ਜਵਾਕ ਸੀ ਅਗਲੇ ਦਾ, ਕਿੱਲਾ ਵੀ ਕਹਿੰਦੇ ਉਹਦੇ ਕੋਲ ਇੱਕੋ ਹੀ ਸੀ। ਕਈ ਮੁੰਡੇ ਹੁਣ ਆਪਾਂ ਗੱਲ ਕਹਿੰਦੇ ਨੇ ਵੀ ਵੀਹ ਕਿੱਲਾ ਨਹੀਂ ਆਇਆ ਜੀ, ਪੰਜਾਹ ਵਾਲਾ ਨਹੀਂ ਆਇਆ। ਦੇਖੋ ਜੀ, ਜਿਹੜੇ ਆਉਣ ਦੇ ਉਤਸ਼ਾਹ ਨੇ, ਆਹ ਲੋਕ ਉਹੀ ਨੇ ਨਾ। ਕੁਝ ਕੁ ਗੱਲਾਂ ਚੱਲ ਭੁਲੇਖੇ ਨਾਲ ਜਲਦਬਾਜ਼ੀ ਚ ਅਗਲੇ ਤੋਂ ਗਲਤ ਬੋਲੀਆਂ ਜਾਂਦੀਆਂ, ਕਿਰਪਾ ਕਰਕੇ ਉਹਨਾਂ ਤੇ ਕੰਟਰੋਲ ਰੱਖੋ।